ਲਓ ਜੀ ਦੋਸਤੋ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਦੇਖੋ, ਆਪਣਾ ਟਰੈਕਟਰ ਚੈੱਕ ਕਰੋ। ਉਹ ਸਟਿੱਕਰਾਂ ਦੇ ਉੱਤੇ ਮੈਟਿੰਗ ਕਰਵਾ ਕੇ ਲਿਆਂਦੀ ਆ। ਦੱਸੋ ਕਿ ਸੋਹਣਾ ਲੱਗਦਾ ਜਾਂ ਇਹ ਨਹੀਂ, ਕੋਈ ਵਧੀਆ ਗੱਲ ਨਹੀਂ ਬਣੀ? ਦੱਸੋ ਇਹਦੇ ਬਾਰੇ। ਦੇਖਿਆ ਸੀਗਾ ਬਹੁਤ ਟਰੈਕਟਰਾਂ ਦੇ, ਬਹੁਤ ਸੋਹਣੇ ਲੱਗਦੇ ਸੀ। ਮੈਨੂੰ ਤਾਂ ਖੈਰ ਬਹੁਤ ਸੋਹਣਾ ਲੱਗਦਾ। ਤੁਸੀਂ ਚੈੱਕ ਕਰੋ ਦੋਸਤੋ, ਦੇਖੋ। ਤੇ ਬਾਕੀ ਇੱਕ ਜੇ ਕਿਸੇ ਵੀਰ ਨੂੰ ਪਤਾ ਹੋਵੇ ਜਾਂ ਮੰਨ ਲਓ ਵੀਰ ਮਿਸਤਰੀ ਪੁਣੇ ਦਾ ਕੰਮ ਕਰਦਾ ਹੋਵੇ, ਹੈ ਨਾ। ਕੱਲ੍ਹ ਮੈਂ ਮਿਸਤਰੀ ਕੋਲੇ ਵੀ ਗਿਆ ਸੀ ਤੇ ਆਹ ਅੰਦਰਲਾ ਬ੍ਰੇਕ ਨਾ ਵੀ ਜੇ ਆਪਾਂ ਦੱਬਦੇ ਹਾਂ ਤਾਂ ਵੀ ਇੱਕਦਮ ਲੱਗਦਾ, ਇੱਕਦਮ ਐਂ ਵੀ ਨਹੀਂ ਲੱਗਦਾ ਵੀ ਇੱਕ ਥਾਂ 'ਤੇ ਜਾ ਕੇ ਲੱਗ ਜੇ, ਵੀ ਮੰਨ ਲਓ ਆਪਾਂ ਪੈਡਲ ਫੁੱਲ ਨੱਪਤਾ ਉਦੋਂ ਜਾ ਕੇ ਇੱਕ ਥਾਂ ਲੱਗਦਾ ਹੋਵੇ, ਐਂ ਵੀ ਨਹੀਂ। ਕਈ ਵਾਰ ਜਮਾਂ ਉੱਤੇ ਬ੍ਰੇਕ ਲੈ ਜਾਂਦਾ, ਕਈ ਵਾਰੀ ਵਿਚਾਲੇ ਜੇ ਲੈ ਜਾਂਦਾ, ਕਈ ਵਾਰੀ ਜਮਾਂ ਥੱਲੇ ਜਾ ਕੇ ਬ੍ਰੇਕ ਲੈਂਦਾ, ਪਰ ਲੈਂਦਾ ਜਦੋਂ ਉਦੋਂ ਐਂ ਟਾਇਰ ਜਾਮ ਹੀ ਕਰ ਦਿੰਦਾ। ਬਾਹਰਲਾ ਬ੍ਰੇਕ ਬਿਲਕੁਲ ਸਹੀ ਹੋ ਗਿਆ, ਦੋਨੇ ਪਹਿਲਾਂ ਐਂ ਕਰਦੇ ਸੀ। ਤੇ ਉਹ ਆਪਾਂ ਆਹ ਆਹ ਬਾਹਰਲੀ ਪਲੇਟ ਦੇ ਨਾਲ ਜੈਨ ਲਵਾਉਣਾ ਕਰਕੇ ਤੇ ਉਹ ਫੇਸ ਲਹਾਇਆ ਸੀ ਤੇ ਉਹਦਾ ਕਰਕੇ ਵਧੀਆ ਬਾਹਰਲਾ ਬ੍ਰੇਕ ਓਕੇ ਹੋ ਗਿਆ ਜਮਾਂ। ਥੋੜ੍ਹਾ ਜਿਹਾ ਅੰਦਰਲਾ ਬ੍ਰੇਕ ਆ ਤੇ ਐਂ ਗੋਡਾ ਜਿਹਾ ਝਟਕਦਾ ਗਾ ਤੇ ਪਿੱਛੇ ਨੂੰ ਪੈਰ ਨੂੰ ਮਾਰਦਾ। ਤੇ ਇੱਕ ਤਾਂ ਇਹ ਇਹ ਗੱਲ ਵੀਰ ਕਿਸੇ ਕੋਲ ਵੀਰ ਦੇ ਧਿਆਨ 'ਚ ਹੋਵੇ ਤਾਂ ਦੱਸਿਓ ਕਮੈਂਟ ਕਰਕੇ ਵੀ ਇਹਦਾ ਕੀ ਹੱਲ ਹੋ ਸਕਦਾ। ਫੇਸ ਹੋਰ ਲਹਾਉਣਾ ਪਊ ਜਾਂ ਆਪਾਂ ਨੂੰ ਲੈਦਰ ਨਵੇਂ ਪਾਏ ਆ ਕਿ ਗੋਲੀ 'ਚ ਨੁਕਸ ਆ, ਜਿਹੜੀ ਲੈਦਰਾਂ ਦੇ ਵਿਚਾਲੇ ਗੋਲੀਆਂ ਹੁੰਦੀਆਂ ਉਹਨਾਂ 'ਚ ਨੁਕਸ ਆ, ਵੀ ਕੀ ਗੱਲ ਆ, ਕਾਹਦੇ 'ਚ ਨੁਕਸ ਆ, ਇਹ ਜ਼ਰੂਰ ਦੱਸਿਓ ਵੀਰੇ ਜੇ ਕਿਸੇ ਨੂੰ ਪਤਾ ਹੋਵੇ, ਜਾਣਕਾਰੀ ਹੋਵੇ। ਤੇ ਦੂਜੀ ਗੱਲ, ਆਪਾਂ ਇਹ ਸਟਿੱਕਰਾਂ 'ਤੇ ਆ ਮੈਟਿੰਗ ਕਰਵਾ ਕੇ ਲਿਆਂਦੀ ਹੈ, ਇਹਦੇ ਬਾਰੇ ਜ਼ਰੂਰ ਦੱਸਿਓ ਵੀ ਵੀਰੇ ਕਿਵੇਂ ਲੱਗਦਾ ਆਪਣਾ ਟਰੈਕਟਰ, ਪੈਂਦੀ ਹੈ ਧੱਕ ਪੂਰੀ। ਲਓ ਜੀ, ਧੰਨਵਾਦ।